ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਬੜੀ ਧਿਆਨ ਦੇ ਨਾਲ ਸੁਣਨਾ। ਆਪਾਂ ਗੱਲ ਕਰਾਂਗੇ ਅੱਜ ਕਿਸਾਨੀ ਮੁੱਦੇ ਤੇ, ਜੋ ਕੇਂਦਰ ਵੱਲੋਂ ਚਿੱਠੀ ਆਈ ਆ ਕਿਸਾਨਾਂ ਨੂੰ ਗੱਲਬਾਤ ਕਰਨ ਦੇ ਲਈ 14 ਫਰਵਰੀ ਦਾ ਜਿਹੜਾ ਸਮਾਂ ਦਿੱਤਾ, ਉਹਦੇ ਤਹਿਤ ਆਪਾਂ ਗੱਲਬਾਤ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਣਾ ਤੇ ਆਪਣੇ ਕਮੈਂਟ ਜ਼ਰੂਰ ਲਿਖਣਾ। ਗੱਲਬਾਤ ਇਹ ਆ ਕਿ ਕੇਂਦਰ ਵੱਲੋਂ ਜਿਹੜਾ ਕਿ ਪੂਰੇ ਇੱਕ ਸਾਲ ਆ ਜਾਂ 11 ਮਹੀਨਾ ਬਾਅਦ ਇੱਕ ਚਿੱਠੀ ਆਈ ਆ। ਉਹ ਕਿਉਂ ਚਿੱਠੀ ਆਈ ਆ? ਕਿਉਂਕਿ ਜੋ ਜਗਜੀਤ ਸਿੰਘ ਡੱਲੇਵਾਲ ਨੇ ਕਰੀਬ 53 54 ਦਿਨਾਂ ਬਾਅਦ ਚਿੱਠੀ ਆਈ ਆ ਕਿ ਉਹ ਮਰਨ ਵਰਤ ਤੇ ਬੈਠੇ ਸੀ, ਉਹਨਾਂ ਨੇ ਕੁਝ ਖਾਧਾ ਪੀਤਾ ਨਹੀਂ ਸੀ, ਕਿ ਜਿਸ ਦੀ ਦੇਖ ਰੇਖ ਸੁਪਰੀਮ ਕੋਰਟ ਕਰ ਰਹੀ ਸੀ ਸਾਰਾ ਕੁਝ। ਜਿਹੜੇ ਉਹਨਾਂ ਦੀ ਹਾਲਤ ਆ ਜਿਹੜੀ ਬਹੁਤ ਹੀ ਨਾਜ਼ੁਕ ਬਣੀ ਹੋਈ ਆ। ਤੇ ਉਸ ਤੋਂ ਬਾਅਦ ਜਿਹੜਾ ਕਿ 2 ਦਿਨ ਪਹਿਲਾਂ ਆਪਾਂ ਕਹਿ ਲਈਏ ਕਿ 111 ਜਥਾ ਜਿਹੜਾ 111 ਜਣੇ ਜਾਣੀ ਕਿ ਕਿਸਾਨ ਹੋਰ ਮਰਨ ਵਰਤ ਤੇ ਬੈਠ ਗਏ ਸੀ। ਇਸ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਇੱਕ ਚਿੱਠੀ ਕੱਢੀ ਗਈ ਕਿ 14 ਫਰਵਰੀ ਨੂੰ ਕਿਸਾਨਾਂ ਦੇ ਨਾਲ ਜਿਹੜੀ ਗੱਲਬਾਤ ਕਰਾਂਗੇ, ਤੇ ਇਹਦੇ ਤਹਿਤ ਹੀ ਜਿਹੜਾ ਕਿ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਆਪਣਾ ਮਰਨ ਵਰਤ ਤੋੜ ਦਿੱਤਾ, ਨਾਲ ਹੀ 111 ਕਿਸਾਨਾਂ ਵੱਲੋਂ ਜਿਹੜਾ ਹੋਰ ਮਰਨ ਵਰਤ ਰੱਖਿਆ ਸੀ, ਉਹਨਾਂ ਵੱਲੋਂ ਵੀ ਜਿਹੜਾ ਉਹਨਾਂ ਨੂੰ ਜਿਹੜਾ ਮਰਨ ਵਰਤ ਜੂਸ ਪਿਆ ਕੇ ਜਿਹੜਾ ਤੋੜਿਆ ਗਿਆ। ਹੁਣ ਜਗਜੀਤ ਸਿੰਘ ਡੱਲੇਵਾਲ ਇਸ ਗੱਲ ਤੇ ਰਾਜ਼ੀ ਹੋ ਗਏ ਕਿ ਉਹਨਾਂ ਨੂੰ ਜਿਹੜਾ ਮੈਡੀਸਨ ਸਹੂਲਤਾਂ ਨੇ ਜਿਹੜੀਆਂ ਦਿੱਤੀਆਂ ਜਾਣ, ਕਿਉਂਕਿ ਭੁੱਖਣ ਭਾਣੇ ਬਹੁਤ ਟਾਈਮ ਹੋ ਗਿਆ ਜੇ ਉਹਨਾਂ ਦੀ ਹਾਲਤ ਜਿਹੜੀ ਬਹੁਤ ਅਜੇ ਵੀ ਨਾਜ਼ੁਕ ਬਣੀ ਹੋਈ ਆ। ਬੇਸ਼ੱਕ ਗਲੂਕੋਜ਼ ਜਾਂ ਕੁਝ ਹੋਰ ਦਿੱਤਾ ਜਾ ਰਿਹਾ ਉਹਨਾਂ ਨੂੰ, ਪਰ ਫਿਲਹਾਲ ਉਹ ਅਜੇ ਵੀ ਜਾਣੀ ਕਿ ਰੋਟੀ ਵਗੈਰਾ ਨਹੀਂ ਖਾਣਗੇ। ਹੁਣ ਗੱਲ ਥੋੜ੍ਹੀ ਧਿਆਨ ਨਾਲ ਸੁਣਨਾ ਕਿ ਆਪਾਂ ਕਹਿੰਦੇ ਆ ਕਿ ਭਾਈ ਚੰਗਾ ਹੋਇਆ ਕੇਂਦਰ ਸਰਕਾਰ ਨੇ ਚਲੋ ਗੱਲਬਾਤ ਲਈ ਟਾਈਮ ਦਿੱਤਾ, ਸਮਾਂ ਦਿੱਤਾ, ਤੇ ਜਗਜੀਤ ਸਿੰਘ ਡੱਲੇਵਾਲ ਸਮੇਤ ਜਿਹੜਾ ਹੋਰ 111 ਕਿਸਾਨਾਂ ਵੱਲੋਂ ਜਿਹੜਾ ਮਰਨ ਵਰਤ ਸ਼ੁਰੂ ਕੀਤਾ ਸੀ, ਉਹਨਾਂ ਨੇ ਸਾਰਾ ਤੋੜਿਆ ਅਤੇ ਕਿਸਾਨਾਂ ਵਿੱਚ ਇੱਕ ਖੁਸ਼ੀ ਦੀ ਲਹਿਰ ਆ। ਪਰ ਦੂਸਰੇ ਪਾਸੇ ਮੈਂ ਤੁਹਾਨੂੰ ਬੇਨਤੀ ਕਰਦਾ ਤੇ ਦੱਸ ਦਾਂਗਾ ਕਿ ਜਿਸ ਤਰ੍ਹਾਂ ਤੁਹਾਡੇ ਦੇ ਨਾਲ ਨਰਿੰਦਰ ਮੋਦੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਦੇ ਗੁਰਪੁਰਬ ਵੇਲੇ ਜਿਹੜਾ ਇੱਕ ਐਲਾਨ ਕੀਤਾ ਸੀ ਕਿ ਜਿਹੜੇ ਕਾਲੇ ਕਾਨੂੰਨ ਨੇ ਸਾਰੇ ਰੱਦ ਕੀਤੇ ਜਾਣਗੇ, MSP ਦਿੱਤੀ ਜਾਊਗੀ, ਬੜੇ ਵਾਅਦੇ ਕੀਤੇ ਸੀ। ਉਹ ਤਿੰਨ ਕਾਲੇ ਕਾਨੂੰਨ ਤਾਂ ਰੱਦ ਕਰ ਦਿੱਤੇ, ਪਰ ਜਿਹੜੀ MSP ਨੂੰ ਲੈ ਕੇ ਜਾਂ ਹੋਰ ਗਰੰਟੀਆਂ ਸੀ ਉਹ ਨਹੀਂ ਮੰਨੀਆਂ ਤੇ ਉੱਥੋਂ ਧਰਨਾ ਜਿਹੜਾ ਦਿੱਲੀਓਂ 700-800 ਕਿਸਾਨ ਮਰਵਾ ਕੇ ਆਪਾਂ ਆ ਗਏ ਸੀ। ਹੁਣ ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਵੱਲੋਂ ਇੱਕ ਨਵੀਂ ਚਾਲ ਖੇਡੀ ਜਾ ਰਹੀ ਆ ਕਿ ਕਿਸਾਨਾਂ ਨੂੰ ਜਿਹੜਾ ਗੱਲਬਾਤ ਦਾ ਸੱਦਾ ਦਿੱਤਾ ਗਾ। ਇਹ ਪਹਿਲੀ ਗੱਲ ਤਾਂ ਇਹ ਦੇਖੋ ਤੁਸੀਂ ਕਿ 14 ਫਰਵਰੀ ਜਿਹੜਾ ਰੱਖਿਆ ਗਾ, ਕਰੀਬ 25 ਦਿਨਾਂ ਦਾ ਜਿਹੜਾ ਸਮਾਂ ਗਾ, ਇਹ 24-25 ਦਿਨਾਂ ਦਾ ਸਮਾਂ ਇਹ ਕੇਂਦਰ ਸਰਕਾਰ ਨੇ ਕਿਉਂ ਰੱਖਿਆ, ਪਹਿਲਾਂ ਇਹ ਸਮਝਣ ਦੀ ਬਹੁਤ ਜ਼ਰੂਰਤ ਆ। ਇੱਕ ਤਾਂ ਇਹ ਆ ਕਿ ਕਿਸਾਨ ਨੇ ਜਿਹੜੇ ਕਿ ਲਗਾਤਾਰ ਇੰਨੇ ਟਾਈਮ ਤੋਂ ਇੱਥੇ ਬੈਠੇ ਨੇ, ਉਹ ਘਰਾਂ ਨੂੰ ਪਰਤ ਜਾਣਗੇ। ਦੂਸਰਾ ਦਾਅ ਖੇਡੂਗੀ ਸਰਕਾਰ, ਹੋ ਸਕਦਾ ਕਿ ਅਗਲੀ ਰਣਨੀਤੀ ਦੇ ਵਿੱਚ ਕੋਈ ਹੋਰ ਚਿੱਠੀ ਪੱਤਰ ਆਵੇ ਤੇ ਗੱਲਬਾਤ ਕਰਨ ਤੋਂ ਪਹਿਲਾਂ ਪਹਿਲਾਂ ਜਿਹੜਾ ਕਿ ਧਰਨਾ ਜਿਹੜਾ ਇਹ ਵੀ ਚੁਕਾਊਗੀ ਕੇਂਦਰ ਸਰਕਾਰ। ਇਹ ਸਾਡੀਆਂ ਜਿਹੜੀਆਂ ਭਰੋਸੇਯੋਗ ਸੂਤਰਾਂ ਅਨੁਸਾਰ ਸਾਨੂੰ ਜਿਹੜਾ ਜਾਣਕਾਰੀ ਮਿਲੀ ਆ ਕਿ ਕੇਂਦਰ ਸਰਕਾਰ ਅਜੇ ਥੋੜ੍ਹੇ ਦਿਨ ਠਹਿਰ ਕੇ ਜਿਹੜਾ ਕਿ ਹੋਰ ਇੱਕ ਚਿੱਠੀ ਰਾਹੀਂ ਇਹਨਾਂ ਨੂੰ ਜਿਹੜਾ ਕਿ ਇੱਕ ਦਲਾਸੇ ਦੇ ਵਿੱਚ ਲੈ ਕੇ ਆਪਾਂ ਕਹਿ ਦਈਏ ਕਿ ਕਿਸਾਨਾਂ ਤੋਂ ਇੱਥੇ ਜਿਹੜਾ ਧਰਨਾ ਦਿੱਤਾ ਸ਼ੰਭੂ ਬਾਰਡਰ ਤੇ ਦਿੱਤਾ ਹੋਇਆ ਜਾਂ ਆਪਾਂ ਖਨੌਰੀ ਬਾਰਡਰ ਤੇ, ਇਹ ਵੀ ਜਿਹੜਾ ਚੁਕਾਉਣ ਦੇ ਵਿੱਚ ਪੰਜਾਬ ਸਰਕਾਰ ਨਾਲ ਰਲ ਕੇ ਜਿਹੜਾ ਰਾਜ਼ੀ ਹੋਵੇਗੀ। ਪਰ ਫਿਲਹਾਲ ਵੇਖਦੇ ਹਾਂ ਕਿ ਕਿਸਾਨ ਇਸ ਗੱਲ ਤੇ ਕੀ ਆਪਣਾ ਸਟੈਂਡ ਰੱਖਦੇ ਆ, ਕਿ ਉਹ ਧਰਨਾ ਚੱਕਣਗੇ ਜਾਂ ਨਹੀਂ ਚੱਕਣਗੇ, ਜਾਂ ਫਿਰ ਕੇਂਦਰ ਦੇ ਜਿੰਨਾ ਤੱਕ ਗੱਲਬਾਤ ਨਹੀਂ ਹੁੰਦੀ 14 ਫਰਵਰੀ ਤੱਕ, ਉਸ ਤੋਂ ਬਾਅਦ ਧਰਨਾ ਚੱਕਣਗੇ। ਦੂਸਰੀ ਗੱਲ, ਜਿਹੜੀ 14 ਫਰਵਰੀ ਨੂੰ ਕਿਸਾਨਾਂ ਵੱਲੋਂ ਜਿਹੜੀ ਮੀਟਿੰਗ ਕਰਨੀ ਆ ਕੇਂਦਰ ਦੇ ਨਾਲ, ਮੈਨੂੰ ਨਹੀਂ ਲੱਗਦਾ ਕਿ ਉਹਦੇ ਵਿੱਚ ਕੁਝ ਕਿਸਾਨ ਜਥੇਬੰਦੀਆਂ ਦੀਆਂ ਜਿਹੜੀਆਂ ਮੰਗਾਂ ਨੇ ਵੀ ਉਹਨਾਂ ਨੂੰ ਜਿਹੜਾ ਪੂਰ ਨਹੀਂ ਚੜ੍ਹੇਗਾ ਉਹ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ ਆ ਕਿ ਕੇਂਦਰ ਹੋਵੇ, ਚਾਹੇ ਕੋਈ ਸਰਕਾਰ ਇਹ 'ਚ ਮੋਦੀ ਹੋਵੇ, BJP ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਕੋਈ ਹੋਰ ਹੋਵੇ, ਇਹ ਸਾਰੀਆਂ ਇੱਕ ਡੀਪ ਸਟੇਟ ਦੇ ਥੱਲੇ ਉਹਦੀ ਪਾਲਿਸੀ ਦੇ ਅਧੀਨ ਚੱਲਦੀਆਂ ਨੇ। ਇਸ ਕਰਕੇ ਜਿਹੜੀਆਂ ਇਹ ਮੰਗਾਂ ਨੇ ਕਿਸਾਨਾਂ ਦੀਆਂ, ਜਿਹੜੀਆਂ ਸਵਾਰਥ ਮੰਗਾਂ ਨੇ, ਉਹ ਤਾਂ ਮੰਗ ਲਈਆਂ ਜਾਣਗੀਆਂ, ਪਰ ਜਿਹੜੀਆਂ ਉਹਨਾਂ ਨੂੰ ਐਂ ਲੱਗਣਗੀਆਂ ਕਿ ਇਹ ਸਟਰੋਂਗ ਨੇ, ਤੇ ਉਹ ਮੰਗਾਂ ਕਦੇ ਵੀ ਕੇਂਦਰ ਸਰਕਾਰ ਨਹੀਂ ਮੰਨੂਗੀ।
ਠੀਕ ਆ ਕਿ ਆਪਾਂ ਤਾਂ ਕਹਿਣਾ ਕਿ ਮੰਗਾਂ ਮੰਨੇ, ਚੰਗੀ ਗੱਲ ਆ, ਪੰਜਾਬ ਦਾ ਮਾਹੌਲ ਠੀਕ ਰਹੇ, ਸ਼ਾਂਤਮਈ ਰਹੇ, ਦੇਸ਼ ਦਾ ਮਾਹੌਲ ਸ਼ਾਂਤਮਈ ਰਹੇ। ਹਰ ਪਾਸੇ ਜੋ ਧਰਨੇ ਧਰਨੇ ਲੱਗਦੇ ਆ, ਹਰ ਬੰਦਾ ਦੁਖੀ ਆ, ਆਉਣ ਜਾਣ ਵਾਲਾ ਵੀ ਦੁਖੀ ਆ, ਜਾਂ ਸਾਡੇ ਟਰੱਕ ਚਲਾਉਂਦੇ ਨੇ ਜਿਹੜੇ ਵੀਰ, ਦਿਨ ਰਾਤ ਮਿਹਨਤਾਂ ਕਰਦੇ ਨੇ, ਉਹਨਾਂ ਦੇ ਲਈ ਉਦੋਂ ਵੀ ਔਖਾ ਗਾ। ਉਹ ਆਪਣਾ ਕਿੱਧਰ ਦੀ ਕਿੱਧਰ ਬਾਰਡਰ ਛੱਡ ਕੇ ਕਿੱਧਰ ਉਹਨਾਂ ਨੂੰ ਦੂਰ ਦੀ ਬਾੜ ਜਾਣਾ ਪੈਂਦਾ ਗਾ। ਹੋਰ ਵਹੀਕਲ ਵਾਲੇ ਵੀ ਜਿਹੜੇ ਨਿੱਤ ਖੱਜਲ ਖੁਆਰ ਹੁੰਦੇ ਆ, ਤੇ ਜਿੱਥੇ ਕਿਸਾਨਾਂ ਦੀਆਂ ਵੀ ਜਿਹੜੀਆਂ ਅਨੇਕਾਂ ਮੌਤਾਂ ਉੱਥੇ ਹੋ ਰਹੀਆਂ ਨੇ। ਜਾਣੀ ਕਿ ਇੱਕ ਕਿਸਾਨ ਨੇ ਪਹਿਲਾਂ ਤੁਹਾਨੂੰ ਸ਼ੰਭੂ ਬਾਰਡਰ ਤੇ ਪਤਾ ਹੀ ਆ ਕਿ ਇਸ ਨੂੰ ਲੈ ਕੇ ਵੀ ਖੁਦਕੁਸ਼ੀ ਕਰ ਲਈ ਸੀ। ਪਰ ਇਸ ਤਰ੍ਹਾਂ ਦਾ ਜਿਹੜਾ ਕਿ ਮੰਦਭਾਗੇ ਵਰਤਾਰੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਨਿਕਲ ਕੇ ਸਾਹਮਣੇ ਆਉਂਦੇ ਰਹੇ ਆ। ਅਨੇਕਾਂ ਕਿਸਾਨਾਂ ਨੇ ਸ਼ਹਾਦਤ ਦਿੱਤੀ ਆ। ਖਨੌਰੀ ਬਾਰਡਰ ਤੇ ਜਿਹੜਾ ਆਪਣਾ ਸ਼ੁਭਕਰਨ ਸਿੰਘ ਆ ਜਿਹੜਾ ਨੌਜਵਾਨ ਦੀ ਜਿਹੜੀ ਉਹਦੇ ਵੀ ਗੋਲੀ ਮਾਰ ਕੇ ਜਿਹੜੀ ਮੌਤ ਕੀਤੀ ਜਾਂਦੀ ਆ। ਪਰ ਫਿਲਹਾਲ ਜਿਹੜੀ ਪੁਲਿਸ ਆ ਉਹ ਪੰਜਾਬ ਦੀ ਹੁੰਦੀ ਆ ਤੇ ਉਹ 'ਤੇ ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋਈ। ਇਹ ਵੀ ਵੱਡੇ ਸਵਾਲ ਨੇ। ਹੁਣ ਜੇਕਰ ਤੁਸੀਂ ਇਹ ਮੰਨ ਲਓ, ਜੇਕਰ ਪੰਜਾਬ ਸਰਕਾਰ ਦਾ ਸਾਰਾ ਪਤਾ ਹੈਗਾ ਕਿ ਕਿਹੜਾ ਪੁਲਿਸ ਮੁਲਾਜ਼ਮ ਸੀ, ਜੇਕਰ ਉਹਦੇ ਉੱਤੇ ਕਾਰਵਾਈ ਨਹੀਂ ਹੋਈ ਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਡੀਆਂ ਮੰਗਾਂ ਇੰਨੀ ਜਲਦੀ, ਇੰਨੀ ਸੌਖੀ ਕੇਂਦਰ ਸਰਕਾਰ ਮੰਨ ਲਊਗੀ? ਜਾਂ ਆਪਾਂ ਇਹ ਕਹਿ ਲਈਏ ਕਿ ਦੋ ਜਥੇਬੰਦੀਆਂ ਨੂੰ ਲੈ ਕੇ ਜਿਹੜੀ ਕਿ ਕੇਂਦਰ ਸਰਕਾਰ ਰਾਜ਼ੀ ਹੋ ਜਾਊਗੀ? ਮੈਨੂੰ ਨਹੀਂ ਲੱਗਦਾ ਕਿ ਕੇਂਦਰ ਸਰਕਾਰ ਇਸ ਤਰ੍ਹਾਂ ਕਰੂਗੀ। ਹੋ ਸਕਦਾ ਕਿ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਉਹਨਾਂ ਨੂੰ ਵੀ ਲੈਟਰ ਪੈਡ ਕੱਢੇ ਹੋਣ, ਲੈਟਰ ਕੱਢੇ ਹੋਣ। ਹੋ ਸਕਦਾ ਕਿ ਉਹਨਾਂ ਦੇ ਨਾਲ ਜੇ ਕੋਈ ਮੀਟਿੰਗ ਜੇਕਰ ਨਿਬੜਦੀ ਆ ਵਧੀਆ ਗਾ। ਪਰ ਫਿਲਹਾਲ ਜਿਹੜੀ ਇਹ ਖਬਰ ਆ, ਇਹ ਇੱਕ ਨਿਰਾਸ਼ਾ ਭਰੀ ਆ। ਚਲੋ ਜਿਹੜਾ ਮਰਨ ਵਰਤ ਤੋੜਿਆ ਬਹੁਤ ਵਧੀਆ ਗਾ ਕਿਸਾਨਾਂ ਵੱਲੋਂ, ਕਿਉਂਕਿ ਮਰਨਾ ਕੋਈ ਇਹਦਾ ਕੋਈ ਆਪਾਂ ਇਹ ਕਹਿ ਦਈਏ ਕਿ ਸਲੂਸ਼ਨ ਨਹੀਂ, ਕੋਈ ਹੱਲ ਨਹੀਂ। ਇਹਦਾ ਹੱਲ ਆ ਜਿਉਣ ਦੇ ਨਾਲ ਹੀ ਆ, ਟੇਬਲ ਟਾਕ ਤੇ ਬੈਠ ਕੇ ਜਿਹੜਾ ਹੱਲ ਹੋਊਗਾ, ਤੇ ਉਹ ਵੀ ਮਜਬੂਰ ਕਰਨਾ ਪੈਂਦਾ ਸਰਕਾਰ ਨੂੰ, ਫੇਰ ਜਾ ਕੇ ਉਹ ਟੇਬਲ ਟਾਕ ਤੇ ਗੱਲਬਾਤ ਕਰਦੀਆਂ ਨੇ। ਜੇ ਪਹਿਲੇ ਹੀ ਗੱਲਬਾਤ ਲਈ ਸੱਦਾ ਦੇ ਦੇਣਾ ਤੇ ਕਿਉਂ ਕਿਸਾਨਾਂ ਨੂੰ ਖੱਜਲ ਖੁਆਰ ਕਰਦੀਆਂ ਤੇ ਨਾਲੇ ਲੋਕ ਖੱਜਲ ਖੁਆਰ ਹੁੰਦੇ ਆ। ਇਹਦੇ ਪਿੱਛੇ ਨਾਲੇ ਤਾਂ ਸਰਕਾਰਾਂ ਦੀ ਜਿਹੜੀ ਬੇਇੱਜ਼ਤੀ ਹੁੰਦੀ ਆ ਤੇ ਨਾਲੇ ਜਿਹੜਾ ਨੁਕਸਾਨ ਆ ਉਹ ਕਿਸਾਨਾਂ ਦਾ ਹੁੰਦਾ ਗਾ। ਕਿਸਾਨਾਂ ਦੇ ਟੈਕਸ ਤੇ ਕਿਸਾਨਾਂ ਦੀ ਜੇਬਾਂ ਉੱਤੇ ਜਿਹੜਾ ਬੋਝ ਪੈਂਦਾ ਗਾ। ਪੈਟਰੋਲ ਦੀਆਂ ਕੀਮਤਾਂ ਵੱਧਦੀਆਂ ਨੇ, ਗੈਸ ਸਿਲੰਡਰ ਦੀਆਂ ਕੀਮਤਾਂ ਵੱਧਦੀਆਂ ਨੇ, ਜਾਂ ਹੋਰ ਸਾਰਾ ਜਿਹੜਾ ਹੈਗਾ ਉਹ ਟੈਕਸ ਉਹ ਕਿਸਾਨਾਂ ਦੀ ਹੀ ਜੇਬ 'ਤੇ ਜਿਹੜਾ ਆਮ ਬੰਦੇ 'ਤੇ ਪੈਣਾ ਗਾ।
ਤੇ ਜਿਹੜੀ ਵੱਡੀ ਖਬਰ ਇਹ ਤੁਹਾਨੂੰ ਮੈਂ ਦੱਸੀ ਆ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨੇ ਚਾਹੇ ਨਾ ਮੰਨੇ, ਇਹ ਵੱਖਰਾ ਵਿਸ਼ਾ ਗਾ, ਪਰ ਉਸ ਤੋਂ ਪਹਿਲਾਂ ਇੱਕ ਸਰਕਾਰ ਨੇ ਵਿਉਂਤਬੰਦੀ ਘੜੀ ਆ ਕਿ ਕਿਸਾਨਾਂ ਨੂੰ ਕਿਵੇਂ ਨਾ ਕਿਵੇਂ ਇੱਥੇ ਲਾਲਚ ਦੇ ਕੇ ਜਾਂ ਕਿ ਨਾ ਉਹ ਬਾਰਡਰ ਜਿਹੜੇ ਆਪਾਂ ਕਹਿ ਦਈਏ ਇੱਕ ਏਰੀਆ, ਉਹ ਇੱਥੋਂ ਚੁਕਾਉਣ ਦੀ ਫਿਲਹਾਲ ਪੂਰੀ ਕੋਸ਼ਿਸ਼ ਕਰਨਗੀਆਂ। ਇਹ ਕਿਸਾਨਾਂ ਨੇ ਦੇਖਣਾ ਵੀ ਕੀ ਉਹਨਾਂ ਨੇ ਗਾਹਾਂ ਆਪਣਾ ਸਟੈਂਡ ਲੈਣਾ ਜਾਂ ਨਾ ਲੈਣਾ, ਉਹ ਉਹਨਾਂ ਤੇ ਨਿਰਭਰ ਆ। ਚਲੋ ਆਪਾਂ ਕਹਿੰਦੇ ਜੇ ਗੱਲਬਾਤ ਨਾਲ ਕੋਈ ਹੱਲ ਹੁੰਦਾ ਗਾ, ਜੇ ਕੋਈ ਸਲੂਸ਼ਨ ਨਿਕਲਦਾ ਗਾ ਤੇ ਬਹੁਤ ਹੀ ਚੰਗਾ ਗਾ, ਪਰ ਮੈਨੂੰ ਨਹੀਂ ਲੱਗਦਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਵੀ ਇਹ ਮੰਗਾਂ ਨੇ ਜਿਹੜੀਆਂ ਕਿਸਾਨ ਲੈ ਕੇ ਬੈਠੇ ਨੇ ਵੀ ਇੰਨਾ ਸੌਖੀ ਮੰਨ ਲੂਗੀ ਕਿ ਨਹੀਂ ਮੰਨਣ ਵਾਲੀ। ਜਿਹੜੀਆਂ ਕੇਂਦਰ ਸਰਕਾਰ ਦੀਆਂ ਨੀਤੀਆਂ ਨੇ, ਉਹ ਜਿਹੜੀਆਂ ਨੀਤੀਆਂ ਉਹਨਾਂ ਨੇ ਅਪਣਾਈਆਂ ਨੇ, ਉਹ ਆਪਣਾ ਹੇਠੀ ਸਮਝਦੀਆਂ ਨੇ, ਜਾਂ ਤਾਂ ਇਹਨੂੰ ਇਹ ਸਮਝ ਲਓ ਜਾਂ ਇੱਕ ਇਹ ਕਹਿ ਦਿਓ ਡਾਇਰੈਕਟਰਸ਼ਿਪ ਆਪਾਂ ਜੇ ਕਹਿ ਲਈਏ ਕਿ ਜੇਕਰ ਸਰਕਾਰ ਚਾਹੁੰਦੀ ਆ ਕਿ ਅਸੀਂ ਮੰਗਾਂ ਮੰਨਣੀਆਂ ਤਾਂ 11 ਮਹੀਨੇ ਪਹਿਲਾਂ ਵੀ ਮੰਨ ਸਕਦੀ ਸੀ। ਕਿਸਾਨੀ ਅੰਦੋਲਨ ਵੇਲੇ ਇੰਨਾ ਟਾਈਮ ਜਿਹੜਾ ਅੰਦੋਲਨ ਚੱਲਿਆ ਉਦੋਂ ਵੀ ਮੰਨ ਸਕਦੀ ਸੀ ਤੇ ਉਹਦੇ ਵਾਅਦਾ ਵੀ ਕੀਤਾ ਸੀ, ਪਰ ਉਹਨਾਂ ਵਾਅਦਿਆਂ ਤੋਂ ਸਰਕਾਰ ਭੱਜ ਜਾਂਦੀ ਹੈ। ਇਸ ਕਰਕੇ ਜਿਹੜਾ ਗਾ ਸਰਕਾਰਾਂ ਤੇ ਯਕੀਨ ਬਹੁਤਾ ਕਰਨਾ ਬਹੁਤਾ ਲਾਭਦਾਇਕ ਨਹੀਂ। ਤੇ ਬਾਕੀ ਚਲੋ ਜੋ ਕੁਝ ਹੋ ਰਿਹਾ ਗਾ, ਪਰਮਾਤਮਾ ਸਭ ਦਾ ਭਲਾ ਕਰੇ, ਤੰਦਰੁਸਤੀ ਬਖਸ਼ੇ ਕਿਸਾਨਾਂ ਨੂੰ। ਤੇ ਇਸ ਵੀਡੀਓ ਦੇ ਤਹਿਤ ਤੁਸੀਂ ਆਪਣੇ ਕਮੈਂਟ ਜ਼ਰੂਰ ਲਿਖਣੇ ਆ ਕਿ ਇਹ ਕੇਂਦਰ ਸਰਕਾਰ ਇਹ ਕਦੇ ਦੋਹਰੇ ਮਾਪਦੰਡ ਤਾਂ ਨਹੀਂ ਅਪਣਾ ਰਹੀ, ਕੇਂਦਰ ਸਰਕਾਰ ਕਦੇ ਇਹ ਇੱਕ ਚਲਾਕੀ ਤਾਂ ਨਹੀਂ ਖੇਡ ਰਹੀ, ਜਿਵੇਂ ਆਪਾਂ ਪੰਜਾਬੀ ਦੇ ਵਿੱਚ ਕਹਿ ਦਈਏ ਕਿ ਕਦੇ ਉੱਲੂ ਤਾਂ ਨਹੀਂ ਬਣਾਇਆ ਜਾ ਰਿਹਾ, ਚਲਾਕੀਆਂ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਵੀ ਕਮੈਂਟ ਜਿਹੜੇ ਜ਼ਰੂਰ ਲਿਖਿਓ ਤੇ ਕਿਸ ਤਰ੍ਹਾਂ ਵੀ ਹੱਲ ਇਹ ਹੋਵੇਗਾ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।